ਮੈਂ ਤਾਂ ਕਹੂੰਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਜ਼ੁਰਗ ਨਹੀਂ ਹੈ, ਨੌਜਵਾਨ ਹੈ। ਕਈ ਕਈ ਮੈਂ ਕਹਿੰਦਾ ਯਾਰ ਹਰੇਕ ਜੋ ਬੰਦੇ ਘਰੇ ਬਹਿ ਕੇ ਰੋਟੀਆਂ ਖਾਣ ਨਾਲੋਂ ਤਾਂ ਬੰਦਾ ਤਕੜਾ ਯੋਧਾ ਜੋ ਸਾਡੇ ਖਾਤਰ ਲੜ ਰਿਹਾ। ਕਿਹਦੇ ਖਾਤਰ? ਸਾਡੀਆਂ ਜ਼ਮੀਨਾਂ ਖਾਤਰ, ਵੀ ਸਾਡੀਆਂ ਜ਼ਮੀਨਾਂ ਬਚਣਗੀਆਂ। ਜਦੋਂ ਸਾਡੀਆਂ ਜ਼ਮੀਨਾਂ ਬਚ ਗਈਆਂ ਤਾਂ ਅਸੀਂ ਵੀ ਸੌਖੇ ਆਂ। ਜਿਹੜੀਆਂ ਸਾਡੇ ਬਜ਼ੁਰਗਾਂ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਸਾਰਿਆਂ ਨੂੰ ਜ਼ਮੀਨ ਦਿੱਤੀ ਹੈ, ਉਹਨਾਂ ਖਾਤਰ ਲੜ ਰਿਹਾ ਯੋਧਾ, ਜਰਬਾਨ ਹੈ, ਹੀਰੋ ਬਣ ਗਿਆ ਸਾਰਾ ਪੰਜਾਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ। ਮੇਰਾ ਤਾਂ ਮਨ ਇਹ ਕਹਿੰਦਾ।
ਪਰ ਉਹ ਜਥੇਬੰਦੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸੰਯੁਕਤ ਮੋਰਚੇ ਦੀਆਂ ਨੇ? ਉਹ ਕਹਿੰਦੇ ਨੇ, ਕੱਲ ਵੀ ਉਹਨਾਂ ਦੀ ਮੀਟਿੰਗ ਹੋਈ ਆ, ਕਹਿੰਦੇ ਅਸੀਂ ਸਾਥ ਨਹੀਂ ਦੇਵਾਂਗੇ, ਵਿਚਾਰ ਕਰ ਲਾਂਗੇ ਪਰ ਅਸੀਂ ਉੱਥੇ ਨਹੀਂ ਜਾਵਾਂਗੇ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਸਾਰਾ ਪੰਜਾਬ ਨਾਲ ਹੈ।
ਗੱਲ ਸੁਣੋ ਮੇਰੀ ਇੱਕ, ਤੈਨੂੰ ਦੱਸਦਾ, ਮੈਂ ਇਹ ਆਪਦੇ ਪਿੰਡ ਤੇ ਹੜਾ ਚੁੱਕਿਆ, ਸਾਢੇ ਤਿੰਨ ਮਹੀਨੇ ਜੇਲ੍ਹ 'ਚ ਬੈਠਾ ਜਦੋਂ, ਹਨਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਉਹ ਕਹਿੰਦੇ ਹੁੰਦੇ ਆਪਣੇ ਤੈਨੂੰ ਮਾਰਨ ਮੁੱਕੀਆਂ ਤੇ ਉਹਨਾਂ ਦੇ ਨੇ ਮਾਰੇ ਘੁੰਮ, ਘਰ ਆਪਣ ਲਈ ਆਏ ਪੈਰ ਤੇ ਉਹਨਾਂ ਦੇ ਚੁੰਮ, ਹਨਾ ਹਨਾ। ਕੀ ਲੋੜ ਆ ਯਾਰ ਕਿਸੇ ਨੂੰ ਮਾੜਾ ਕਹਿਣ ਦੀ? ਜਦੋਂ ਬੰਦਾ ਬੈਠਾ ਆਪਣੇ ਖਾਤਰ ਲੜ ਰਿਹਾ, ਲੜ ਤਾਂ ਆਪਣੇ ਖਾਤਰ ਰਿਹਾ, ਤਾਂ ਆਪਾਂ ਉਹਨੂੰ ਚੰਗਾ ਨਹੀਂ ਕਹਿ ਮਾੜਾ ਵੀ ਨਾ ਕਹੋ, ਹਨਾ। ਅਗਲੇ ਨੂੰ ਕਹੋ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ, ਤੂੰ ਜਿੱਤ। ਜੇ ਜਿੱਤਣਗੇ ਤਾਂ ਆਪਣੇ ਸਾਰਿਆਂ ਦੀ ਜਿੱਤ ਹੈ, ਆਪਣੇ ਘਰੇ ਸਭ ਦੀਆਂ ਜ਼ਮੀਨਾਂ ਨੇ। ਨੰਬਰ ਦੋ ਗੱਲ ਯਾਰ, ਫਿਰ ਮੈਂ ਤਾਂ ਝੋਟਾਂ ਤੂੰ ਕਹਿ ਕਹਿਤਾ ਝੋਟਾ, ਮੈਂ ਤਾਂ ਡੰਗਰ ਹੀ ਆ ਨਾ, ਡੰਗਰ ਬੁੱਧੀ ਹੈ। ਆਪਣੇ ਸਾਰਿਆਂ ਦੇ ਪਸ਼ੂ ਰੱਖੇ ਨਾ ਬਾਈ ਸਾਰਿਆਂ ਨੇ, ਤੇ ਪੰਦਰਾਂ ਪੰਦਰਾਂ ਪਸ਼ੂ, ਦਸ ਦਸ ਪਸ਼ੂ ਇੱਕ ਖੁਰਲੀ ਤੇ ਖਾ ਲੈਂਦੇ ਨੇ। ਕਦੇ ਦੇਖਿਆ ਇੱਕ ਦੂਜੇ ਪਿੱਛੇ ਲੜਦੇ ਹੋਣ? ਤੇ ਯਾਰ ਇੱਥੇ ਸਿਆਣੇ ਬਿਆਣੇ ਲੀਡਰ ਇੱਕ ਦੂਜੇ ਨਾਲ ਲੜੀ ਜਾਂਦੇ, ਲੱਤਾਂ ਖਿੱਚੀ ਜਾਂਦੇ ਨੇ। ਸਿਆਣੇ ਬਿਆਣੇ ਵਾਲੇ ਐ ਨਹੀਂ ਕੋਈ ਪਾਗਲ। ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਬਾਈ ਨਾਲ ਖੜੋ। ਜੇ ਤੁਸੀਂ ਨਾਲ ਨਹੀਂ ਖੜ ਸਕਦੇ ਤਾਂ ਮੈਂ ਲੋਕਾਂ ਨੂੰ ਬੇਨਤੀ ਕਰਦਾ, ਆਪਣੇ ਲੀਡਰ ਸਾਰਿਆਂ ਦੇ ਸਾਂਝੇ ਨੇ, ਤੁਹਾਡਾ ਜਿੱਥੇ ਜੀ ਕਰਦਾ। ਸਾਡੇ ਤਾਂ ਖੈਰ ਅੱਜ ਬਹੁਤ ਆਉਂਦੇ ਨੇ ਮਾਨਸਾ ਤੋਂ, ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਵੀ ਆਏ ਨਾਲ, ਹਨਾ, ਆਪ ਮਾਨਸਾ ਤੋਂ ਆਏ ਨੇ। ਪਹਿਲਾਂ ਉਹ ਜਿਹੜੇ ਸੀਪੀਆਈ ਐਮਐਲ ਲੀਡਰ ਨੇ ਸਾਡੇ, ਉਹ ਵੀ ਆ ਕੇ ਗਏ ਨੇ ਉਰੇ, ਹਨਾ। ਬਾਕੀ ਉਰੇ ਆਈ ਜਾਂਦੇ ਰਹਿੰਦੇ ਨੇ ਟੋਟੇ ਟੋਟੇ ਚ ਲੋਕ। ਗੱਲ ਕਰ ਜਾ ਕਿਤੇ ਕੁਛ ਕੁ ਲੋਕ ਡਰਦੇ ਹੁੰਦੇ ਨੇ ਲੀਡਰਾਂ ਤੋਂ, ਹਨਾ, ਵੀ ਸਾਡਾ ਕੰਮ ਨਾ ਹੋਣਾ ਪਿੰਡਾਂ 'ਚ। ਇਹ ਕਿਤੇ ਲੀਡਰ ਕਹਿੰਦੇ ਵੀ ਭਾਈ ਸਾਰੇ ਜਾਓ, ਇੱਥੇ ਤਾਂ ਦਿੱਲੀ ਵਾਲਾ ਕੰਮ ਬੜਾ ਤਕੜਾ ਕੰਮ ਹੋ ਜਾਏਗਾ। ਤਕੜਾ ਕੰਮ ਹੁੰਦਾ ਜਾਂਦਾ, ਨੌਜਵਾਨਾਂ ਦੀ ਮਿਹਨਤ ਹੈ, ਹਨਾ, ਹੁੰਦਾ ਜਾਂਦਾ।
ਤੁਸੀਂ ਤੁਸੀਂ ਕਿਹਾ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਬਾਈ, ਲੋਕ ਆਉਣਾ ਚਾਹੁੰਦੇ ਨੇ, ਪਰ ਜਿਹੜੇ ਉਹ ਲੀਡਰ ਨੇ, ਇੱਕ ਗੁੰਡੇ ਵਾਲਾ ਹੈ ਸਾਡੇ ਲੀਡਰ, ਉਹ ਬਿਆਨ ਇਦਾਂ ਦਾ ਦੇ ਦਿੰਦਾ ਹੈ, ਸਭ ਦਾ ਮਨੋਬਲ ਤੋੜ ਦਿੰਦੇ ਨੇ। ਇਹੋ ਜਿਹੇ ਲੋਕ ਇੱਕ ਦੂਜੇ ਦੇ ਖਿਲਾਫ ਹੀ ਬਿਆਨ ਦੇਈ ਜਾਂਦੇ ਨੇ। ਹਾਲਾਂਕਿ ਮੰਗਾਂ ਤਾਂ ਇੱਕੋ ਨੇ, ਗੱਲ ਇੱਕੋ ਆ ਸਾਰਿਆਂ ਦੀ, ਲੜਾਈ ਇੱਕੋ ਆ, ਪਰ ਫਿਰ ਵੀ ਇੱਕ ਦੂਜੇ ਦੇ ਖਿਲਾਫ ਬਿਆਨ।
ਦੇਖੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਬੰਦਾ, ਗੁਰਸਿੱਖ ਬੰਦਾ, ਪੂਰਨ ਗੁਰਸਿੱਖ, ਸਿੱਖੀ ਦਾ ਓਟ ਆਸਰਾ ਲੈ ਕੇ ਧਰਨੇ ਤੇ ਬੈਠੇ ਨੇ, ਹਨਾ। ਕੋਈ ਆਵੇ ਕੋਈ ਨਾ ਆਵੇ ਫਰਕ ਨਹੀਂ ਪੈਂਦਾ, ਹਨਾ। ਗੱਲ ਕਰ ਲੋਕਾਂ ਦੇ ਆਉਣ ਨਾਲ ਬਹੁਤ ਫਰਕ ਹੈ। ਲੋਕਾਂ ਨੂੰ ਬੇਨਤੀ ਹੈ ਕਿ ਲੋਕ ਲੋਕ ਕਾਮਲੇ ਤਾਂ ਨਹੀਂ, ਲੋਕ ਤਾਂ ਸਿਆਣੇ ਨੇ। ਚਲੋ ਇਹ ਤਾਂ ਯਾਰ ਪਤਾ ਵੀ ਸਾਡੀਆਂ ਜ਼ਮੀਨਾਂ ਬਚਾ ਕੇ ਦੇ ਰਿਹਾ, ਇੱਧਰ ਤਾਂ ਨਾਲ ਤੁਰਨ, ਜਿਵੇਂ ਸਾਡੇ ਨਾਲ ਤਾਂ ਹੁਣ ਤੁਰਦੇ ਨਹੀਂ, ਵੀ ਤਾਂ ਨਸ਼ੇ ਪਿੱਛੇ ਲੜਦੇ ਨੇ, ਹਨਾ। ਵੀ ਤਾਂ ਪਰ ਪਿੰਡ 'ਚ ਪਿੰਡ 'ਚ ਲੋਕ ਲੜ ਨਹੀਂ ਸਕਦੇ। ਸਾਰਿਆਂ ਦੇ ਪਿੰਡ 'ਚ ਨਸ਼ਾ ਵਿਕਦਾ ਬਾਈ? ਓਏ ਬੋਲੋ ਖਾਂ, ਵਿਕਦਾ ਨਾ? ਅੱਜ ਮੈਂ ਸਵੇਰੇ ਜਦੋਂ ਉੱਠਿਆ ਇੱਥੇ ਆਉਣ ਖਾਤਰ, ਮੈਨੂੰ ਉੱਠਣ ਸਾਰ ਫੋਨ ਆਏ ਵੀ ਸਾਡੇ ਪਿੰਡ ਨੌਜਵਾਨ ਮਰ ਗਿਆ ਉੱਨੀ ਸਾਲ ਦਾ, ਵੀਡੀਓ ਦੇਖ ਲਵਾਂ ਪਾਈ ਹੋਈ ਹੈ।